ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਵਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੇ ਕੁਝ ਵੱਡੇ ਖਬਰਾਂ ਤੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਨੇ ਤਰਨਤਾਰਨ ਦੇ ਵਿੱਚ ਪਾਰਟੀ ਦੇ ਵਰਕਰਾਂ, ਅਹੁਦੇਦਾਰਾਂ ਤੇ ਵਲੰਟੀਅਰਾਂ ਦੇ ਨਾਲ ਕੀਤੀ ਬੈਠਕ ਤੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਪੰਜਾਬ ਕਰ ਰਿਹਾ ਹੈ ਰਿਸ਼ਵਤਖੋਰੀ ਤੇ ਨਸ਼ੇ ਵਰਗੀਆਂ ਸਮੱਸਿਆਵਾਂ ਦਾ ਸਾਹਮਣਾ, ਲੇਕਿਨ ਤੇਜ਼ੀ ਦੇ ਨਾਲ ਹੋ ਰਿਹਾ ਹੈ ਸੁਧਾਰ।
ਅੱਜ ਪੰਜਾਬ ਕਈ ਕਿਸਮ ਦੀਆਂ ਅਲਾਮਤਾਂ ਵਿੱਚ ਦੀ ਲੰਘ ਰਿਹਾ ਹੈ, ਭਾਵੇਂ ਉਹ ਨਸ਼ਿਆਂ ਦੀ ਅਲਾਮਤ ਹੋਵੇ, ਰਿਸ਼ਵਤਖੋਰੀ, ਭ੍ਰਿਸ਼ਟਾਚਾਰੀ ਜਾਂ ਫਿਰ ਇਦੋਂ ਪਹਿਲਾਂ ਵਾਲੀਆਂ ਸਰਕਾਰਾਂ ਦੁਆਰਾ ਪੈਦਾ ਕੀਤਾ ਹੋਇਆ ਰਾਜਨੀਤਿਕ ਖਿਲਾਰਾ, ਉਹਦੇ ਵਿੱਚ ਦੀ ਲੰਘ ਰਹੇ ਹਾਂ। ਆਪਾਂ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਰੀ ਜਾਂਦੇ ਹਾਂ ਔਰ ਬਹੁਤ ਕੁਝ ਠੀਕ ਹੋ ਗਿਆ। ਸਾਢੇ ਤਿੰਨ ਸਾਲ, ਪੌਣੇ ਚਾਰ ਸਾਲ ਹੋਣ ਵਾਲੇ ਨੇ, ਬਹੁਤ ਚੀਜ਼ਾਂ ਲੀਹ ਤੇ ਆ ਗਈਆਂ।
ਮੁੱਖ ਮੰਤਰੀ ਭਗਵੰਤ ਮਾਨ ਨੇ ਲਿੰਕ ਸੜਕਾਂ ਦੀ ਗੁਣਵੱਤਾ ਦੀ ਜਾਂਚ ਦੇ ਲਈ ਕੀਤਾ ਸੀਐਮ ਫਲਾਈਂਗ ਸਕੁਐਡ ਦਾ ਗਠਨ। ਇਸ ਕਾਰਵਾਈ ਦਾ ਉਦੇਸ਼ ਦੱਸਿਆ ਜਾ ਰਿਹਾ ਹੈ ਗੁਣਵੱਤਾ ਦੇ ਵਿੱਚ ਪਾਰਦਰਸ਼ਤਾ ਤੇ ਜਵਾਬਦੇਹੀ ਨੂੰ ਯਕੀਨੀ ਬਣਾਉਣਾ। ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਤੇ ਸੱਭਿਆਚਾਰਕ ਮਾਮਲੇ ਵਿਭਾਗ ਦੇ ਸਲਾਹਕਾਰ ਦੀਪਕ ਬਾਲੀ ਨੇ ਕੀਤੀ ਮਹਾਰਾਸ਼ਟਰ ਦੇ ਮੁੱਖ ਮੰਤਰੀ ਦੇਵੇਂਦਰ ਫਡਨਵੀਸ ਦੇ ਨਾਲ ਮੁਲਾਕਾਤ। ਪੰਜਾਬ ਸਰਕਾਰ ਵੱਲੋਂ ਕਰਵਾਏ ਜਾ ਰਹੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਮੌਕੇ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਦਿੱਤਾ ਸੱਦਾ ਪੱਤਰ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਹੋਰ ਸੀਨੀਅਰ ਆਗੂਆਂ ਨੇ ਤਰਨਤਾਰਨ ਦੇ ਵਿੱਚ ਕਾਂਗਰਸੀ ਵਰਕਰਾਂ ਨੂੰ ਲਾਮਬੰਦ ਕਰਨ ਦੇ ਲਈ ਕੀਤੀ ਬੈਠਕ। ਰਾਜਾ ਵੜਿੰਗ ਨੇ ਕਿਹਾ ਕਿ ਕਾਂਗਰਸ ਨੇ ਕਦੇ ਵੀ ਲੋਕ ਵਿਰੋਧੀ ਨੀਤੀਆਂ ਲਾਗੂ ਨਾ ਕਰਕੇ ਕੀਤਾ ਆਪਣੇ ਲੋਕ ਪੱਖੀ ਸਟੈਂਡ ਨੂੰ ਸਾਬਿਤ। ਮੋਗਾ ਪੁਲਿਸ ਨੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਇੱਕ ਘਰ ਤੇ ਕੀਤੀ ਬੁਲਡੋਜ਼ਰ ਕਾਰਵਾਈ। ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੱਤੀ ਕਿ ਘਰ ਦੇ ਵਿੱਚ ਰਹਿ ਰਹੇ ਨੇ ਦੋ ਭਰਾ, ਜਿਨ੍ਹਾਂ ਦੇ ਵਿੱਚੋਂ ਇੱਕ ਹੈ ਜੇਲ੍ਹ ਦੇ ਵਿੱਚ ਬੰਦ ਤੇ ਦੋਵਾਂ ਦੇ ਉੱਪਰ ਨੇ ਅੱਠ ਅਪਰਾਧਿਕ ਮਾਮਲੇ ਦਰਜ ਤੇ ਇਹਨਾਂ ਮਾਮਲਿਆਂ ਦੇ ਵਿੱਚੋਂ ਨੇ ਤਿੰਨ ਐਨਡੀਪੀਐਸ ਐਕਟ ਦੇ।
ਨਗਰ ਨਿਗਮ ਮੋਗਾ ਵੱਲੋਂ ਇਲੀਗਲ ਐਨਕਰੋਚਮੈਂਟ ਦੇ ਅਗੇਂਸਟ ਡਰਾਈਵ ਚਲਾਈ ਗਈ ਹੈ, ਜਿਹਦੇ ਤਹਿਤ ਮੋਗਾ ਪੁਲਿਸ ਵੱਲੋਂ ਐਡਿਕੁਏਟ ਸਿਕਿਉਰਿਟੀ ਅਰੇਂਜਮੈਂਟ ਕੀਤੇ ਗਏ ਨੇ ਤਾਂ ਕਿ ਲਾਅ ਐਂਡ ਆਰਡਰ ਦੀ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆਏ। ਸਫੀਸ਼ੀਐਂਟ ਫੋਰਸ ਇੱਥੇ ਲਗਾਈ ਗਈ ਹੈ ਤਾਂ ਕਿ ਕਾਰਪੋਰੇਸ਼ਨ ਦੇ ਕੰਮ ਦੇ ਵਿੱਚ ਕੋਈ ਬਾਧਾ ਨਾ ਪਏ। ਤੇ ਜਦੋਂ ਅਸੀਂ ਰਿਕਾਰਡ ਚੈੱਕ ਕੀਤਾ ਤੇ ਇਹ ਘਰ ਦੇ ਵਿੱਚ ਦੋ ਭਰਾ ਜਿਹੜੇ ਨੇ ਉਹ ਆਪਣੀ ਫੈਮਿਲੀ ਦੇ ਨਾਲ ਰਹਿਣੇ ਪਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਜੇਲ੍ਹ ਦੇ ਵਿੱਚ ਹੈ, ਅਰੁਣ ਤੇ ਰਾਹੁਲ। ਟੋਟਲ ਇਹਨਾਂ ਤੇ ਅੱਠ ਅਪਰਾਧਿਕ ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਐਨਡੀਪੀਐਸ ਦੇ ਹੈਗੇ, ਕਮਰਸ਼ੀਅਲ ਐਨਡੀਪੀਐਸ ਦੇ ਕੇਸਿਸ ਵੀ ਇਹਨਾਂ ਤੇ ਦਰਜ ਨੇ। ਤੇ ਆ ਸਾਰੀ ਕਾਰਵਾਈ ਜਿਹੜੀ ਹੈ ਨਗਰ ਨਿਗਮ ਮੋਗਾ ਵੱਲੋਂ ਕੀਤੀ ਜਾ ਰਹੀ ਹੈ ਤੇ ਮੋਗਾ ਪੁਲਿਸ ਵੱਲੋਂ ਐਡਿਕੁਏਟ ਸਿਕਿਉਰਿਟੀ ਅਰੇਂਜਮੈਂਟ ਇੱਥੇ ਕੀਤੇ ਜਾ ਰਹੇ ਨੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਕੱਲ ਅਨੰਦਪੁਰ ਸਾਹਿਬ ਵਿਖੇ ਹੋਵੇਗੀ ਮੁੜ ਤੋਂ ਦਸਤਾਰਬੰਦੀ।
cbi ਵੱਲੋਂ ਗ੍ਰਿਫਤਾਰ ਰੋਪੜ ਰੇਂਜ ਦੇ ਡੀਆਈਜੀ ਰਹੇ ਹਰਚਰਨ ਸਿੰਘ ਭੁੱਲਰ ਦੇ ਮਾਛੀਵਾੜਾ ਸਥਿਤ ਫਾਰਮ ਹਾਊਸ ਤੇ ਕੀਤੀ ਗਈ cbi ਵੱਲੋਂ raid, ਗੰਭੀਰਤਾ ਨਾਲ ਕੀਤੀ ਗਈ ਜਾਂਚ। ਗੁਰਦਾਸਪੁਰ ਦੇ ਜਹਾਜ਼ ਚੌਂਕ ਦੇ ਵਿੱਚ ਇੱਕ ਨੌਜਵਾਨ ਨੇ ਆਪਣੀ ਹੀ ਪਤਨੀ ਤੇ ਕੀਤਾ ਚਾਕੂਆਂ ਦੇ ਨਾਲ ਵਾਰ। ਘਟਨਾ ਦੀ ਸੀਸੀਟੀਵੀ ਵੀਡੀਓ ਆਈ ਸਾਹਮਣੇ ਤੇ ਪੁਲਿਸ ਵੱਲੋਂ ਕੀਤੀ ਜਾ ਰਹੀ ਮਾਮਲੇ ਦੀ ਜਾਂਚ।
ਇੰਡਸਇੰਡ ਬੈਂਕ ਦੇ ਸਾਹਮਣੇ ਕੋਈ ਔਰਤ ਤੇ ਉਹਦਾ ਘਰ ਵਾਲਾ ਲੜ ਰਹੇ ਸੀ, ਜਿਹਦੀ ਜਾਣਕਾਰੀ ਥਾਣਾ ਮਿਲੀ। ਥਾਣਾ ਜਾਣਕਾਰੀ ਮਿਲਦੇ ਇੱਥੇ ਮੌਕੇ ਤੇ ਪੁੱਜੇ। ਮੇਰੇ ਆਉਣ ਤੋਂ ਪਹਿਲਾਂ ਪੁਲਿਸ ਕਰਮਚਾਰੀ ਔਰ ਲੜਕੀ ਨੂੰ ਤੇ ਹਸਪੀਟਲ ਆ ਗਏ ਸੀ। ਸੱਟ ਤਾਂ ਥੋੜੀ ਲੱਗੀ ਹੈ ਜੀ। ਆਪਣਾ ਮਾਰਾ ਸੀਸੀ ਕੈਮਰੇ ਚੋਂ ਦੀ ਫੁਟੇਜ ਕਢਵਾਈ ਆ ਤੇ ਬਾਕੀ ਤਫਤੀਸ਼ ਜਾ ਕੇ ਹੁਣ ਹਸਪੀਟਲ ਤੋਂ ਪਤਾ ਕਰਕੇ ਡਾ- ਕੋਈ ਚੀਜ਼ ਕਹਿਣ ਨੂੰ ਤਿੱਖੀ ਚੀਜ਼ ਵੱਜੀ ਹੈ ਜੀ। ਹਾਂ ਹਾਂ, ਉਹ ਉਹਨੂੰ ਪਤਾ ਕਰਦੇ ਜਾ ਕੇ ਫਿਰ ਸਾਰੀ ਗੱਲ। ਨਹੀਂ ਜੀ, ਹਸਪੀਟਲ ਆ ਗਏ ਕਰਮਚਾਰੀ ਉਹ ਲੜਕੀ।
ਜਲਾਲਾਬਾਦ ਦੇ ਅਰਨੀਵਾਲਾ ਵਿਖੇ ਮਲੋਟ ਰੋਡ ਤੇ ਵਾਪਰਿਆ ਦੋ ਨੌਜਵਾਨਾਂ ਦੇ ਨਾਲ ਦਰਦਨਾਕ ਹਾਦਸਾ। ਨੌਜਵਾਨਾਂ ਦੇ ਵਿੱਚੋਂ ਇੱਕ ਦੀ ਹੋਈ ਮੌਤ ਤੇ ਇੱਕ ਹੋਇਆ ਜ਼ਖਮੀ। ਪੁਲਿਸ ਵੱਲੋਂ ਕੀਤੇ ਜਾ ਰਹੇ ਮਾਮਲੇ ਦੀ ਜਾਂਚ। ਹੁਸ਼ਿਆਰਪੁਰ ਵਿਖੇ ਦੋ ਨੌਜਵਾਨਾਂ ਦਾ ਪੁਲਿਸ ਵੱਲੋਂ ਕੀਤਾ ਗਿਆ ਐਨਕਾਊਂਟਰ। ਨਾਕੇ ਤੋਂ ਭੱਜਣ ਦੀ ਕੋਸ਼ਿਸ਼ ਦਰਮਿਆਨ ਨੌਜਵਾਨਾਂ ਨੇ ਪੁਲਿਸ ਤੇ ਚਲਾਈਆਂ ਸੀ ਗੋਲੀਆਂ। ਜਵਾਬੀ ਕਾਰਵਾਈ ਦੇ ਵਿੱਚ ਇੱਕ ਨੌਜਵਾਨ ਦੇ ਲੱਤ ਵਿੱਚ ਲੱਗੀ ਗੋਲੀ ਤੇ ਉਸ ਤੋਂ ਬਾਅਦ ਉਸ ਨੂੰ ਕਰਵਾਇਆ ਗਿਆ ਹਸਪਤਾਲ ਦੇ ਵਿੱਚ ਦਾਖਲ ਤੇ ਪੁਲਿਸ ਵੱਲੋਂ ਦੋਵਾਂ ਨੂੰ ਕੀਤਾ ਗਿਆ ਕਾਬੂ। ਤਾਂ ਇਹ ਸੀ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ। ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।